ਇੱਕ ਕੁੜੀ ਜਿਹਨੂੰ ਪਿਆਰ ਹੁੰਦਾ ਹੈ, ਜੋ ਚੁਲਬੁਲੀ ਜਿਹੀ ਹੈ, ਉਹਦੀ ਕਿੱਦਾਂ ਦੀ ਜਰਨੀ ਹੈ, ਉਹਦਾ ਮੁਕੰਮਲ ਇਸ਼ਕ ਹੋਏਗਾ ਕਿ ਨਹੀਂ ਹੋਏਗਾ, ਉਹ ਤੁਹਾਨੂੰ 23 ਮਈ ਨੂੰ ਪਤਾ ਲੱਗੇਗਾ।
ਮਤਲਬ
ਮੇਰਾ ਵੈਸੇ ਰੀਅਲ ਨੇਮ ਨਵਦੀਪ ਹੈ ਤੇ ਮੈਂ ਇੱਕ ਇੰਜੀਨੀਅਰ ਹਾਂ। ਜਦ Facebook ਤੇ ਕੋਈ ID ਬਣਾਉਂਦਾ ਹੈ ਤੇ ਚਾਹੁੰਦਾ ਨਹੀਂ ਕਿ ਪੇਰੈਂਟਸ ਨੂੰ ਪਤਾ ਲੱਗੇ ਕਿ ਵੀਡੀਓ ਪਾਣੀ ਹੈ ਤੇ ਪੇਰੈਂਟਸ ਨੂੰ, ਕਿਉਂਕਿ ਮੇਰੇ ਪਾਪਾ ਵੀ, ਮੰਮਾ ਪਾਪਾ ਵੀ, they were active on, like, they are active on social media, so ਇਹ ਸੀ ਕਿ ਉਹਨਾਂ ਨੂੰ ਕਿਤੇ ਪਤਾ ਨਾ ਲੱਗੇ, so that's why I changed my name to Naiqra. ਰਾਹਾਂ ਦੇ ਵਿੱਚ ਆਉਂਦੇ ਆ ਤੂੰ ਗੋਲਦਾ ਨਹੀਂ ਸਜਣਾ, ਬਹੁਤ ਕੋਸ਼ਿਸ਼ਾਂ ਕਰਦੇ ਆ ਪਰ ਬੋਲਦਾ ਨਹੀਂ ਸਜਣਾ। ਇੱਕ ਤਰਫੇ ਵਿੱਚ ਹਰ ਇੱਕ ਸੁਪਨਾ ਪੂਰਾ ਹੋਈ ਜਾਂਦਾ ਏ, ਜਿਉਂ ਜਿਉਂ ਲੰਘਦਾ ਵਕਤ ਪਿਆਰ ਹੋਰ ਗੂੜ੍ਹਾ ਹੋਈ ਜਾਂਦਾ ਏ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਸਾਡੇ ਨਾਲ ਅੱਜ ਉਹ ਐਕਟਰਸ ਮੌਜੂਦ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਉਹਨੇ ਕਹੀਏ ਕਿ ਪਹਿਲੇ ਇੰਜੀਨੀਅਰ ਸੀ, ਇੰਜੀਨੀਅਰ ਤੋਂ ਬਾਅਦ ਜਿਹੜਾ ਕਿ ਫਿਲਮੀ ਲਾਈਨ 'ਚ ਆਪਣੀ ਐਂਟਰੀ ਕੀਤੀ ਤੇ ਉਸ ਤੋਂ ਬਾਅਦ ਅਸੀਂ ਗੱਲ ਕਰੀ ਨਾਇਕਰਾ ਢਿੱਲੋਂ, ਜਿਹੜਾ ਨਾਇਕਰਾ ਨਾਂ ਹੈਗਾ ਉਹ ਵੀ ਤੁਹਾਨੂੰ ਅਸੀਂ ਦੱਸਾਂਗੇ ਕਿ ਉਹ ਨਾਂ ਕਿੱਦਾਂ, ਕਿਉਂਕਿ ਰੀਅਲ 'ਚ ਨਾਮ ਹੋਰ ਹੈਗਾ। ਸਭ ਤੋਂ ਪਹਿਲਾਂ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਦੇ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੈਂ ਤੇਰੇ ਤੇ ਕੁਰਬਾਨ ਫਿਲਮ ਦੇ ਵਿੱਚ ਤੁਸੀਂ ਹੁਣ ਇੱਕ ਪਾਰਟ ਹੈਗੇ ਹੋ ਤੇ ਕਿਵੇਂ ਲੱਗਿਆ? ਸਭ ਤੋਂ ਪਹਿਲਾਂ ਅਸੀਂ ਫਿਲਮ ਬਾਰੇ ਜਾਣਨਾ ਚਾਹਾਂਗੇ।
ਬਹੁਤ ਵਧੀਆ ਫੀਲ ਹੋ ਰਿਹਾ ਹੈ ਇਸ ਮੂਵੀ ਦਾ ਹਿੱਸਾ ਹੋਣ ਤੇ, ਕਿਉਂਕਿ ਇਹ ਸਕ੍ਰਿਪਟ ਬਹੁਤ ਹੀ ਜ਼ਿਆਦਾ ਪਿਆਰੀ ਲਵ ਸਟੋਰੀ ਦੀ ਹੈ, ਮੈਂ ਤੇਰੇ ਕੁਰਬਾਨ। ਤੇ ਕੁਰਬਾਨ ਵਰਡ ਤੇ ਤੁਹਾਨੂੰ ਸਮਝ ਆ ਗਿਆ ਹੋਏਗਾ ਕਿ ਗੂੜ੍ਹੀ ਮੁਹੱਬਤ ਵਾਲੀ ਮੂਵੀ ਹੋਣ ਵਾਲੀ ਹੈ। ਇਹਦੇ ਵਿੱਚ ਮੈਂ ਨੂਰ ਦਾ ਕਰੈਕਟਰ ਪਲੇ ਕਰ ਰਹੀ ਹਾਂ ਤੇ ਨੂਰ ਦੇ ਕਰੈਕਟਰ ਨਾਲ ਤੁਸੀਂ ਬਹੁਤ ਰਿਲੇਟ ਕਰ ਪਾਓਗੇ, ਕਿਉਂਕਿ ਇੱਕ ਕੁੜੀ ਜਿਹਨੂੰ ਪਿਆਰ ਹੁੰਦਾ ਹੈ, ਜੋ ਚੁਲਬੁਲੀ ਜਿਹੀ ਹੈ, ਉਹਦੀ ਕਿੱਦਾਂ ਦੀ ਜਰਨੀ ਹੈ, ਉਹਦਾ ਮੁਕੰਮਲ ਇਸ਼ਕ ਹੋਏਗਾ ਕਿ ਨਹੀਂ ਹੋਏਗਾ, ਉਹ ਤੁਹਾਨੂੰ 23 ਮਈ ਨੂੰ ਪਤਾ ਲੱਗੇਗਾ।
ਮਤਲਬ ਕੁਰਬਾਨ ਸ਼ਬਦ ਇਹ ਹੈਗਾ ਵੀ ਕਿਸੇ ਇੱਕ ਨੂੰ ਤਾਂ ਕੁਰਬਾਨ ਹੋਣਾ ਹੀ ਪੈਣਾ, ਉਸੇ ਫਿਲਮ 'ਚ ਦੇਖਾਂਗੇ।
ਹਾਂਜੀ, ਇਹ ਤੁਹਾਨੂੰ <laughs> ਮੂਵੀ ਦੇਖ ਕੇ ਹੀ ਪਤਾ ਲੱਗੇਗਾ।
ਨਾਇਕਰਾ ਨਾਮ ਬਹੁਤ ਸੋਹਣਾ ਸੀ। ਚਲੋ ਕਈਆਂ ਤੋਂ ਚਲੋ ਲਿਖਣਾ ਵੀ ਨਹੀਂ ਆਏਗਾ, ਚਲੋ ਸੁਣਨ 'ਚ ਸੋਹਣਾ ਹੈਗਾ। ਤੇ ਤੁਸੀਂ ਕਿਹਾ ਕਿ ਆਪਣੇ ਪਰਿਵਾਰ ਦੇ ਸਾਰੇ ਜੀਆਂ ਦੇ ਅੱਖਰਾਂ ਨੂੰ ਜੋੜਨ ਤੋਂ ਬਾਅਦ ਕਿੰਨਾ ਕਿੰਨਾ ਦੇ ਜੀਆਂ ਨੂੰ ਅੱਖਰਾਂ ਨੂੰ ਜੋੜਿਆ ਤੇ ਕਿਉਂ ਇਹ ਸੋਚਿਆ, ਕਿੰਨਾ ਨੇ ਸੀ?
ਮੇਰਾ ਵੈਸੇ ਰੀਅਲ ਨੇਮ ਨਵਦੀਪ ਹੈ ਤੇ ਮੈਂ ਇੱਕ ਇੰਜੀਨੀਅਰ ਹਾਂ ਤੇ ਮੈਂ ਸਿੰਗਿੰਗ ਜਦ ਵੈਸੇ ਮੈਨੂੰ ਬਚਪਨ ਤੋਂ ਸ਼ੌਂਕ ਸੀ, ਬਟ ਜਦ ਹੁੰਦਾ ਨਾ ਕਿ ਬੰਦਾ ਜਦ Facebook ਤੇ ਕੋਈ ID ਬਣਾਉਂਦਾ ਹੈ ਤੇ ਚਾਹੁੰਦਾ ਨਹੀਂ ਕਿ ਪੇਰੈਂਟਸ ਨੂੰ ਪਤਾ ਲੱਗੇ ਕਿ ਵੀਡੀਓ ਪਾਣੀ ਹੈ ਤੇ ਪੇਰੈਂਟਸ ਨੂੰ, ਕਿਉਂਕਿ ਮੇਰੇ ਪਾਪਾ ਵੀ, ਮੰਮਾ ਪਾਪਾ ਵੀ, they were active on, like, they are active on social media, so ਇਹ ਸੀ ਕਿ ਉਹਨਾਂ ਨੂੰ ਕਿਤੇ ਪਤਾ ਨਾ ਲੱਗੇ, so that's why I changed my name to Naiqra.
ਜੀ। ਕੀ ਪਾਈਏ?
Naiqra ਇੱਦਾਂ ਬਣਿਆ ਕਿ ਜਿਵੇਂ ਮੈਂ ਨਵਦੀਪ, ਮੇਰੇ ਪਾਪਾ ਦਾ ਨਾਮ ਇਕਬਾਲ ਸਿੰਘ ਜੀ, IQ, ਮੰਮਾ ਦਾ ਨਾਮ ਰਵਿੰਦਰ ਕੌਰ ਜੀ, RA, ਸੋ ਇਹ ਨਾਮ ਇੱਦਾਂ ਬਣਿਆ। ਬਸ ਉਦੋਂ ਇਹ ਸੀ ਕਿ ਉਹਨਾਂ ਦੀ ਬਲੇਸਿੰਗਸ ਵੀ ਚਾਹੁੰਦੀ ਸੀ, ਪਰ ਇਹ ਵੀ ਨਹੀਂ ਚਾਹੁੰਦੀ ਸੀ ਉਹਨਾਂ ਨੂੰ ਪਤਾ ਲੱਗੇ, ਸੋ ਇਹ ਨਾਮ ਇੱਦਾਂ ਬਣਿਆ।
ਅੱਛਾ, ਮਤਲਬ ਮਾਂ ਪਿਓ ਹਮੇਸ਼ਾ ਇਹ ਚਾਹੁੰਦੇ ਹੁੰਦੇ ਨੇ ਜਦੋਂ ਬੱਚਾ ਪੜ੍ਹ ਰਿਹਾ ਹੁੰਦਾ ਕਿ ਆਰਟਿਸਟ ਤੋਂ ਹਰ ਕੋਈ ਡਰਦਾ ਕਿ ਆਰਟਿਸਟ ਲਾਈਨ ਜਿਹੜੀ ਹੈਗੀ ਹੈ ਉਹ ਇੱਕ ਸੁਪਨੇ ਤਾਂ ਬਹੁਤ ਵੱਡੇ ਵੱਡੇ ਦਿਖਾਉਂਦੀ ਹੈ, ਕਈ ਵਾਰੀ ਉਹਨਾਂ ਸੁਪਨਿਆਂ ਦੇ ਵਿੱਚ ਕਈ ਦਲਦਲ ਦਾ ਸ਼ਿਕਾਰ ਹੋ ਜਾਂਦੇ ਨੇ ਕੁੜੀਆਂ ਨੂੰ ਖਾਸ ਕਰਕੇ ਮਾਂ ਪਿਓ ਸੋਚਦਾ ਹੀ ਹੈ।
ਹਾਂਜੀ ਹਾਂਜੀ ਹਾਂਜੀ, ਹਰ ਪੇਰੈਂਟ ਨੂੰ ਇਹੀ ਹੁੰਦਾ ਕਿ ਸਾਡਾ ਬੱਚਾ ਆਪਣੇ ਪੈਰਾਂ 'ਤੇ ਸਟੈਂਡ ਕਰੇ ਤੇ ਉਹਨਾਂ ਨੂੰ ਇਹ ਮਤਲਬ ਨਹੀਂ ਹੁੰਦਾ ਇਸ ਤੋਂ ਕਿ ਉਹ ਕੀ ਕਰਨਾ ਚਾਹੁੰਦਾ, ਬਟ ਇਹ ਹੈ ਕਿ ਸੈਂਸ ਆਫ ਸਿਕਿਉਰਿਟੀ।
ਮਤਲਬ ਸਮਾਜਿਕ ਤੌਰ ਤੇ ਵੀ ਇੱਕ ਹੁੰਦਾ ਵੀ ਅਸੀਂ ਸਮਾਜ ਨੂੰ ਕੀ ਦੱਸਾਂਗੇ, ਇੱਕ ਲੋਕਾਂ ਦੇ ਅੰਦਰ ਪਰਸੈਪਸ਼ਨ ਹੈਗੀ ਹੈ, ਅਸੀਂ ਪੰਜਾਬ ਦੀ ਗੱਲ ਕਰੀਏ, ਜਿਹੜੇ ਏਰੀਏ 'ਚ ਅਸੀਂ ਬਿਲੋਂਗ ਕਰਦੇ ਹਾਂ।
ਹਾਂਜੀ। ਹਾਂਜੀ, ਇੱਕ ਸੈਂਸ ਆਫ ਸਿਕਿਉਰਿਟੀ ਦਾ ਹੁੰਦਾ ਹੈ, ਸਭ ਤੋਂ ਵੱਡਾ ਮੁੱਦਾ ਇਹ ਹੁੰਦਾ ਕਿ ਇਸ 'ਚ ਸਿਕਿਉਰਿਟੀ ਰਹੇਗੀ ਬੱਚੇ ਦੀ ਕਿ ਨਹੀਂ ਰਹੇਗੀ, ਮਤਲਬ ਬਸ ਇਹੀ ਹੈ।
ਪਰ ਇਹ ਹੈਗਾ ਕਿ ਬੱਚੇ ਅੱਜ ਕੱਲ੍ਹ ਦੇ ਸਮੇਂ 'ਚ ਬੱਚਿਆਂ ਨੂੰ ਪੁੱਛਣਾ ਬਹੁਤ ਜ਼ਰੂਰੀ ਹੈਗਾ, ਤੁਹਾਡਾ ਖੁਸ਼ੀ ਕਿਸ ਕੰਮ ਨੂੰ ਕਰਕੇ ਮਿਲਦੀ? ਕਹਿੰਦੇ ਨੇ ਕਿ ਉਹਦੇ ਵਿੱਚ ਹੀ ਸੁੱਖ ਹੁੰਦਾ, ਸਭ ਤੋਂ ਵੱਡੀ ਗੱਲ ਕਰੀਏ ਤਾਂ।
ਹਾਂਜੀ, ਨਹੀਂ, ਹੁਣ ਤਾਂ ਅੱਜ ਕੱਲ੍ਹ ਪੇਰੈਂਟਸ ਬਹੁਤ ਜ਼ਿਆਦਾ ਹੀ ਸਪੋਰਟਿਵ ਹੋ ਗਏ ਨੇ ਹੁਣ।
ਸਪੋਰਟਿਵ ਨੇ।
ਮਤਲਬ ਮੈਨੂੰ ਲੱਗਦਾ ਕਿ ਹੁਣ like they are more towards ਕਿ ਹਾਂ, ਜੋ ਬੱਚਾ ਚਾਹੁੰਦਾ ਹੈ ਉਹੀ ਹੋਏ, ਕਿਉਂਕਿ ਉਹਦੇ ਨਾਲ ਉਹ ਆਪਣੀ 100% ਐਫੀਸ਼ੀਐਂਸੀ ਦੇ ਪਾਏਗਾ।
ਹੂੰ
ਜੇ ਤੁਸੀਂ ਮਨ ਮੁਤਾਬਿਕ ਨਹੀਂ ਚੀਜ਼ਾਂ ਕਰਦੇ, ਫਿਰ ਪਤਾ ਹੀ ਹੈ ਕਿ ਇੱਕ ਰੋਬੋਟ ਜਿਹੀ ਜ਼ਿੰਦਗੀ ਬਣ ਜਾਂਦੀ ਹੈ, ਕੰਮ 'ਤੇ ਜਾਣਾ, ਵਾਪਿਸ ਆਉਣਾ, ਕੰਮ 'ਤੇ ਜਾਣਾ, ਇਹੀ ਰਹਿ ਜਾਂਦਾ।
ਹੂੰ ਹੂੰ ਹੂੰ। ਮਤਲਬ ਸ਼ੌਂਕ ਸੀ ਸ਼ੁਰੂ ਤੋਂ, ਕਾਲਜ ਲਾਈਫ ਤੋਂ ਲੈ ਕੇ, ਸਕੂਲਿੰਗ ਤੋਂ ਲੈ ਕੇ ਲਿਖਣ ਦੀ ਸ਼ੌਂਕ ਸੀ ਕਿ ਮਤਲਬ ਡਾਂਸ, ਗਿੱਧਾ ਗੁੱਧਾ ਵਗੈਰਾ ਪਾਉਣ ਦਾ ਸ਼ੌਂਕ ਸੀ?
ਹਾਂਜੀ। ਨਹੀਂ, ਜਿਵੇਂ ਆਪਾਂ ਸਕੂਲ 'ਚ ਆਪਾਂ ਹੁੰਦੇ ਸੀ, ਬੋਲੀਆਂ ਪਾਉਂਦੇ ਹੁੰਦੇ ਸੀ ਅਤੇ
ਹੂੰ ਹੂੰ। ਅੱਛਾ, ਬੋਲੀਆਂ ਪੂਰੀਆਂ।
ਸਟੇਜ 'ਤੇ ਆਪਾਂ ਪਰਫੋਰਮ ਕਰਦੇ ਹੁੰਦੇ ਸੀ ਕਾਲਜ 'ਚ ਵੀ, ਅਤੇ ਬਸ ਉੱਥੋਂ ਹੀ ਬਣਦੇ ਬਣਦੇ ਥੋੜ੍ਹਾ ਬਹੁਤ ਕੌਨਫੀਡੈਂਸ ਬਿਲਡ ਹੁੰਦਾ ਰਿਹਾ ਅਤੇ ਫਿਰ।
ਹੂੰ। ਮਤਲਬ ਸਟੇਜ, ਉਸ ਸਮੇਂ ਸਕੂਲ ਦੀ ਸਟੇਜ ਤੋਂ ਗਾਣਾ ਸਭ ਤੋਂ ਵੱਡਾ ਔਖਾ ਹੁੰਦਾ ਸੀ, ਇਹ ਲੱਤਾਂ ਵੀ ਕੰਬਦੀਆਂ ਉਸ ਸਮੇਂ ਬਹੁਤ, ਕਿਉਂਕਿ ਜਿਹੜੇ ਉਹ ਛੋਟੀ ਉਮਰ ਹੁੰਦੀ ਹੈ, ਉਹ ਬੱਚਿਆਂ ਦਾ ਪਤਾ ਨਹੀਂ ਇਹਨਾਂ ਨੇ ਕਿਹੜੇ ਸਮੇਂ ਤੇ ਤਾੜੀ ਮਾਰ ਦੇਣੀ, ਬੰਦਾ ਕੌਨਫੀਡੈਂਸ ਤੋਂ ਹੀ ਲੋ ਹੋ ਜਾਂਦਾ।
ਹਾਂਜੀ, ਛੋਟੇ ਬੱਚਿਆਂ ਦਾ ਇਹ ਹੁੰਦਾ ਕਿ ਸਾਹਮਣੇ ਵਾਲਾ ਸਾਨੂੰ ਕਿੱਦਾਂ ਜੱਜ ਕਰੇਗਾ ਕਿ ਨਹੀਂ। ਮੈਂ ਵੈਸੇ ਵੀ ਸ਼ੁਰੂ ਤੋਂ ਬਹੁਤ ਇੰਟਰੋਵਰਟ ਰਹੀ ਹਾਂ ਅਤੇ ਉਸ ਮਾਮਲੇ 'ਚ ਮੇਰਾ ਥੋੜ੍ਹਾ ਇੱਦਾਂ ਹੀ ਰਿਹਾ ਕਿ ਉਹ ਸਾਹਮਣੇ ਵਾਲਾ ਕਿੱਦਾਂ ਜੱਜ ਕਰੇਗਾ।
ਸਕੂਲ 'ਚ ਪੂਰਾ ਫਿਰ ਇਹ ਹੁੰਦਾ ਸੀ ਵੀ ਹੁਣ ਆ ਗਏ, ਜਿਵੇਂ ਤੁਹਾਡਾ ਇੱਥੇ ਫਿਲਮ 'ਚ ਨਾਂ ਨੂਰ ਹੈਗਾ ਵੀ ਨਾਇਕਰਾ, ਚਲੋ ਸਕੂਲ 'ਚ ਤਾਂ ਉਸ ਸਮੇਂ ਹੋਰ ਨਾਂ ਸੀ, ਪੂਰਾ ਨਾਮ ਚੱਲਦਾ ਸੀ ਵੀ ਇਹ ਸ਼ਾਇਰੋ ਸ਼ਾਇਰੀ ਜਾਂ ਗਿੱਧਿਆਂ ਦੀ ਉਹ ਆ ਗਏ ਤੁਹਾਡੇ, ਅਸੀਂ ਦੇਖਿਆ ਡਾਂਸ ਵੀ ਦੇਖਿਆ ਤੁਹਾਡਾ।
ਅੱਛਾ, ਨਹੀਂ, ਮੈਂ ਇੱਦਾਂ ਤਾਂ ਨਾਮ ਤਾਂ ਨਹੀਂ, ਬਟ ਇਹ ਕਿ ਹਾਂਜੀ, ਸਕੂਲ 'ਚ ਜਿਵੇਂ ਟੀਚਰਸ ਹੁੰਦੇ ਸੀ, ਉਹਨਾਂ ਨੂੰ ਪਤਾ ਸੀ, ਦੇ ਨੋ ਕਿ ਹਾਂ, ਗਾਉਂਦੀ ਅੱਛਾ ਹੈ, ਅਤੇ ਉਹ ਜਿਵੇਂ ਹੁੰਦੇ ਨਾ ਜਿਵੇਂ Independence Day, Republic Day, so of course ਉਸ 'ਤੇ ਆਪਾਂ ਪਰਫੋਰਮ ਕਰਦੇ ਹੁੰਦੇ ਸੀ।
ਹੂੰ ਹੂੰ। ਐਕਟੀਵਿਟੀ। ਹੂੰ ਹੂੰ ਹੂੰ।
ਹਾਂਜੀ।
ਤੇ ਸੁਣਾਉਣਾ ਚਾਹੋਗੇ ਕੋਈ ਡੇਲੀ ਪੋਸਟ 'ਤੇ ਕੋਈ ਆਪਣਾ ਜਿਹੜਾ Song ਹੈਗਾ, ਜਾਂ ਉਹ ਤੁਸੀਂ ਆਪਣੀ ਜ਼ਿੰਦਗੀ 'ਚ ਜਿਹੜਾ ਤੁਸੀਂ ਲਾਂਚ ਵੀ ਕੀਤਾ, ਜਾਂ ਕਿਸੇ ਦਾ Song?
ਠੀਕ ਹੈ। ਆਪਣਾ Song ਆਇਆ ਸੀ ਲਵ, ਉਹ ਮੈਂ ਤੁਹਾਨੂੰ ਸੁਣਾਉਂਗੀ।
ਜੀ।
ਰਾਹਾਂ ਦੇ ਵਿੱਚ ਆਉਂਦੇ ਆ ਤੂੰ ਗੋਲਦਾ ਨਹੀਂ ਸਜਣਾ, ਬਹੁਤ ਕੋਸ਼ਿਸ਼ਾਂ ਕਰਦੇ ਆ ਪਰ ਬੋਲਦਾ ਨਹੀਂ ਸਜਣਾ। ਇੱਕ ਤਰਫੇ ਵਿੱਚ ਹਰ ਇੱਕ ਸੁਪਨਾ ਪੂਰਾ ਹੋਈ ਜਾਂਦਾ ਏ, ਜਿਉਂ-ਜਿਉਂ ਲੰਘਦਾ ਵਕਤ ਪਿਆਰ ਹੋਰ ਗੂੜ੍ਹਾ ਹੋਈ ਜਾਂਦਾ ਏ, ਜਿਉਂ-ਜਿਉਂ ਲੰਘਦਾ ਵਕਤ ਪਿਆਰ ਹੋਰ ਗੂੜ੍ਹਾ ਹੋਈ ਜਾਂਦਾ ਏ, ਗੂੜ੍ਹਾ ਹੋਈ ਜਾਂਦਾ ਏ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
Thank you.
ਕੀ ਕਹਿਣਾ ਚਾਹੁੰਦੇ ਹੋ ਫਿਲਮ ਬਾਰੇ, ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਬਹੁਤ ਮਿਹਨਤ ਲੱਗਦੀ ਹੈ, ਚਾਹੇ ਅਸੀਂ ਕੋ ਆਰਟਿਸਟ ਦੇਖੀਏ, ਚਾਹੇ ਅਸੀਂ ਮੇਨ ਲੀਡ ਦੇਖੀਏ, ਚਾਹੇ ਤੁਸੀਂ ਮੇਨ ਲੀਡ 'ਚ ਹੈਗੇ ਉਹਦੇ 'ਚ, ਮਤਲਬ ਸਾਰਿਆਂ ਦਾ ਬਹੁਤ ਜ਼ਿਆਦਾ ਸਟਰਗਲ ਰਹਿੰਦਾ। ਅਸੀਂ ਇੱਕ ਕਰਾਊਡ ਦੀ ਗੱਲ ਕਰੀਏ ਜਾਂ ਬੈਕ 'ਤੇ ਜੋ ਕੰਮ ਕਰਦੇ ਨੇ।
ਇਹ ਕਹਿਣਾ ਚਾਹੂੰਗੀ ਕਿ ਆਪਣੀ ਮੂਵੀ ਮੈਂ ਤੇਰੇ ਕੁਰਬਾਨ ਆ ਰਹੀ ਹੈ ਤੁਹਾਡੇ ਨੇੜਲੇ ਸਿਨੇਮਾ ਘਰਾਂ ਵਿੱਚ 23 ਮਈ ਨੂੰ। ਤੁਸੀਂ ਸਾਰਿਆਂ ਨੇ ਜ਼ਰੂਰ ਵੇਖਣ ਜਾਣਾ ਹੈ। ਇਹ ਬਹੁਤ ਹੀ ਪਿਆਰੀ ਲਵ ਸਟੋਰੀ ਹੈ, ਫੁੱਲ ਔਨ ਰੋਮਾਂਟਿਕ ਸਾਗਾ ਹੋਏਗੀ, ਤੁਹਾਨੂੰ ਵਧੀਆ ਲੱਗੇਗਾ। ਆਪਣੀ ਫੈਮਲੀਜ਼ ਨੂੰ ਲੈ ਕੇ ਜਾਓ ਤੇ entertainment ਵੀ ਹੈ ਇਹਦੇ ਵਿੱਚ ਔਰ ਤੁਹਾਡੇ ਦਿਲ ਨੂੰ ਬਹੁਤ ਬਹੁਤ ਅੱਛੇ ਤਰੀਕੇ ਨਾਲ ਛੂਏਗੀ, ਤੁਹਾਨੂੰ ਹਰ ਇੱਕ ਇਮੋਸ਼ਨ ਫੀਲ ਹੋਏਗਾ। ਸੋ ਅਪੀਲ ਹੈ, please, thank you so much, movie ਜ਼ਰੂਰ ਵੇਖਣ ਜਾਓ।
ਤੇ ਇਹ ਜਿਹੜਾ ਤੁਸੀਂ ਆਹ ਪਾਇਆ ਹੋਇਆ ਹੈ, ਕੋਈ ਸਪੈਸ਼ਲ ਹੈ ਜਾਂ ਕੋਈ?
ਨਹੀਂ, ਨਹੀਂ, just part of this attire.
ਅੱਛਾ, ਕਈ ਵਾਰੀ ਹੁੰਦਾ ਕਿਸੇ ਮਤਲਬ ਜਿਵੇਂ ਸ਼ੌਂਕ ਹੁੰਦੇ ਨੇ, ਉਹ ਨਹੀਂ ਹੈਗੇ?
ਨਾ, ਨਹੀਂ ਨਹੀਂ ਨਹੀਂ, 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 ਉਹ ਨਹੀਂ ਹੈ।
Thank you so much.
Thank you, thank you.
So film ਆ ਰਹੀ ਹੈ ਤੇ ਜ਼ਰੂਰ ਸਾਰੇ ਇਸ ਫਿਲਮ ਨੂੰ ਦੇਖਣ ਲਈ ਸਿਨੇਮਾ ਘਰਾਂ 'ਚ ਪਹੁੰਚੋ, ਮੈਂ ਤੇਰੇ ਕੁਰਬਾਨ। ਸੋ ਤੁਸੀਂ ਦੇਖ ਰਹੇ ਹੋ daily post Punjabi, camera person Nitin ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।